ਜਾਂਦੀ ਹੈ, ਉੱਥੇ ਹੀ ਕਿਰਤ ਦੀ ਨਗਰੀ ਵੀ ਬਣਦੀ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅ, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਕਿਰਤ ਕਰਨ ਵਾਲੇ ਨੌਜਵਾਨ ਮਿਲਦੇ ਹਨ, ਜੋ ਕਿ ਆਪਣੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਹਰ ਇੱਕ ਅ, ਜਿਹੜੀ ਅ, ਕੋਸ਼ਿਸ਼ ਜਿਹੜੀ ਆ ਉਹ ਕਰਦੇ ਰਹਿੰਦੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਗੁਰੂ ਕੀ ਪਿਆਰੀ ਅ, ਲਾਡਲੀ ਫੌਜ ਜਿਹੜੀ ਹੈ ਨਿਹੰਗ ਸਿੰਘ, ਉਹਨਾਂ ਵੱਲੋਂ ਵੀ ਸ਼ਰਦਈ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਅ, ਖਾਲਸਾ ਠੰਡੀ ਮਿੱਠੀ ਸ਼ਰਦਈ ਜਿਹੜੀ ਹੈ ਉਸ ਨੂੰ ਨਾਂ ਦਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਤੂਫਾਨ ਸਿੰਘ ਨੇ, ਉਹਨਾਂ ਵੱਲੋਂ ਜਿਹੜਾ ਹੈ ਸ਼ਰਦਈ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਤੂਫਾਨ ਸਿੰਘ ਦਾ ਨਾਮ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਨਹੀਂ ਅ, ਭੁੱਲ ਸਕਦਾ, ਕਿਉਂਕਿ ਕਿਸਾਨੀ ਅੰਦੋਲਨ ਦੇ ਦੌਰਾਨ ਬਹੁਤ ਵੱਡਾ ਜ- ਸਹਿਯੋਗ ਜਿਹੜਾ ਸੀਗਾ ਤੂਫਾਨ ਸਿੰਘ ਵੱਲੋਂ ਦਿੱਤਾ ਗਿਆ ਸੀਗਾ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਿਰਤ ਕਰਦੇ ਹੋਏ ਤੂਫਾਨ ਸਿੰਘ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਉਂਕਿ ਇਹ ਪੁਰਾਤਨ ਜਿਹੜਾ ਹੈ ਸਾਡਾ ਵਿਰਸਾ ਹੈ ਅਤੇ ਪੁਰਾਤਨ ਵਿਰਸੇ ਦੇ ਨਾਲ ਇਹ ਜੁੜੀਆਂ ਜਿਹੜੀਆਂ ਚੀਜ਼ਾਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਨਿਹੰਗ ਸਿੰਘ ਵੱਲੋਂ ਜਿਹੜੀ ਹੈ ਹਮੇਸ਼ਾ ਹੀ ਤਿਆਰ ਬਰ ਤਿਆਰ ਫੌਜ ਹਮੇਸ਼ਾ ਹੀ ਰਹਿੰਦੀ ਹੈ ਤੇ ਹਮੇਸ਼ਾ ਹੀ ਉਹਨਾਂ ਵੱਲੋਂ ਇਸ ਦਾ ਸੇਵਨ ਜਿਹੜਾ ਹੈ ਉਹ ਕੀਤਾ ਜਾਂਦਾ, ਕਿਉਂਕਿ ਬਹੁਤ ਸਾਰੇ ਇਹਦੀਆਂ ਖੂਬੀਆਂ ਨੇ। ਤੂਫਾਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਰਤ ਕਰਦੇ ਹੋਏ ਨਜ਼ਰ ਆ ਰਿਹਾ ਤੂਫਾਨ ਸਿੰਘ। ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਡਾ ਸਹਿਯੋਗ ਸੀਗਾ ਕਿਸਾਨ ਸਿੰਘ ਦਾ।
ਅ, ਤੁਹਾਡਾ ਕੀ ਕਹਿਣਾ ਚਾਹੋਗੇ ਤੁਸੀਂ ਵੱਲ?
ਦੇਖੋ, ਕਿਰਤ ਤੇ ਹਰ ਕਿਸੇ ਨੂੰ ਕਰਨੀ ਚਾਹੀਦੀ ਆ ਉਹ ਭਾਵੇਂ ਕੋਈ ਮੇਰੇ ਵਰਗਾ ਤੂਫਾਨ ਸਿੰਘ ਆ ਜਾਂ ਭਗਵੰਤ ਮਾਨ ਵਰਗਾ ਭਗਵੰਤ ਮਾਨ ਵਰਗਾ ਮੁੱਖ ਮੰਤਰੀ, ਠੀਕ ਹੈ।
ਜੀ।
ਕਿਰਤ ਕਰਨ ਦੇ ਨਾਲ ਸਾਨੂੰ ਕਿਸੇ ਨੂੰ ਦਾਨ ਕਰਨ ਦਾ ਜਿਹੜਾ ਉਤਸ਼ਾਹ ਉਹ ਪੈਦਾ ਹੁੰਦਾ। ਜਦੋਂ ਅਸੀਂ ਆਪ ਕੰਮ ਨਹੀਂ ਕਰਾਂਗੇ, ਕਿਸੇ ਦੀ ਹੱਥੀਂ ਸੇਵਾ ਕਿੱਦਾਂ ਕਰ ਸਕਾਂਗੇ? ਠੀਕ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੇ ਤਿੰਨ ਉਪਦੇਸ਼ ਸਭ ਤੋਂ ਪਹਿਲਾਂ ਦਿੱਤੇ, ਉਹ ਇਹੀ ਸੀਗੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੇ ਵੰਡ ਕੇ ਤੇ ਉਦੋਂ ਹੀ ਛਕਿਆ ਜਾਊਗਾ ਨਾ ਜਦੋਂ ਕਿਰਤ ਕਰਾਂਗੇ।
ਜੀ।
ਜਦੋਂ ਕਿਰਤ ਨਹੀਂ ਕਰਾਂਗੇ, ਵੰਡ ਕੇ ਕਿੱਥੋਂ ਛਕਿਆ ਜਾਊਗਾ? ਸੋ ਜਿਹੜੇ ਹੁਣ ਦੋ ਤਰ੍ਹਾਂ ਦੀ ਕਿਰਤ ਹੁੰਦੀ ਆ, ਇੱਕ ਕਿਰਤ ਦੁਨਿਆਵੀ ਕਿਰਤ, ਇੱਕ ਹੁੰਦੀ ਧਰਮ ਦੀ ਕਿਰਤ। ਧਰਮ ਦੀ ਕਿਰਤ ਨੂੰ ਵੇਖਦੇ ਹੋਇਆਂ ਅਸੀਂ ਕਿਸਾਨੀ ਮੋਰਚੇ 'ਚ ਵੀ ਗਏ, ਬੰਦੀ ਸਿੰਘਾਂ ਦੇ ਮੋਰਚੇ 'ਚ ਵੀ ਗਏ। ਹੁਣ ਦੁਨਿਆਵੀ ਕਿਰਤ ਦੇ ਹਨਾ, ਉਦੋਂ ਮੈਂ ਦਰਬਾਰ ਸਾਹਿਬ ਲਾਗੇ ਪਕਾਨਿਆਂ ਦਾ ਕੰਮ ਕੀਤਾ, ਫੋਟੋਗ੍ਰਾਫੀਆਂ ਦਾ, ਹੁਣ ਸਰਦਾਈਆਂ ਦਾ ਕਰਨੇ ਆ ਜੀ।
ਅੱਛਾ, ਇਹ- ਇਹਦੇ ਕੀ ਖੂ- ਅ, ਖਾਸੀਅਤ ਕੀ ਹੁੰਦੀ ਹੈ ਸ਼ਰਦਾਈ ਜਿਹੜੀ ਤੁਸੀਂ ਤਿਆਰ ਕਰ ਰਹੇ ਹੋ ਜੀ?
ਵੇਖੋ ਜੀ, ਇਹ ਪਹਿਲਾਂ ਇਹਦੇ 'ਚ ਜਿਹੜੀਆਂ ਚੀਜ਼ਾਂ ਪੈਂਦੀਆਂ ਨੇ, ਉਹ ਉਹਦੇ ਅੰਦਰ ਬੜੇ ਸੋਹਣੇ ਤੱਤ ਹੁੰਦੇ ਨੇ, ਠੀਕ ਆ, ਉਹਦੇ ਅੰਦਰ ਗੁਣ ਹੁੰਦੇ ਨੇ ਜਿਹੜੇ ਸਰੀਰ ਵਾਸਤੇ ਬਹੁਤ ਵਧੀਆ। ਪਹਿਲਾਂ ਪਾਈਦਾ ਸੀ ਕਾਲੀ ਮਿਰਚ। ਕਾਲੀ ਮਿਰਚ ਸਾਡੇ ਗਲੇ ਨੂੰ ਸਾਫ਼ ਕਰਦੀ ਆ, ਖੰਘ ਖੁੰਘ ਆਉਂਦੀ ਹੋਵੇ, ਰੇਸਾ ਭਰਿਆ ਹੋਵੇ, ਸਾਰਾ ਸਾਫ਼ ਹੋ ਜਾਂਦਾ। ਦੂਜੀ ਹੁੰਦੀ ਲਾਚੀ। ਹਰੀ ਲਾਚੀ ਪਹਿਲਾਂ ਤਾਂ ਠੰਡੀ ਹੁੰਦੀ ਆ, ਦੂਜੀ ਹਨਾ ਉਹ ਉਹਦੇ ਤੱਤ ਬੜੇ ਸੋਹਣੇ ਵਧੀਆ ਹੁੰਦੇ ਆ। ਤੀਜਾ ਅਸੀਂ ਪਾਈ ਦੀ ਮਗਜ, ਜਿਹੜੇ ਖਰਬੂਜੇ ਦੇ ਬੀਜ ਹੁੰਦੇ ਆ, ਠੀਕ ਆ, ਉਹਨੂੰ ਧੋ ਕੇ ਬਣਾ ਕੇ ਤੇ ਖਰਬੂਜੇ ਦੇ ਬੀਜ ਦੇ ਉਹ ਪਾਈਦੇ ਆ, ਉਹ ਦੁੱਧ ਕੱਢਦੇ ਆ, ਉਹ ਉਹਦੇ ਵੀ ਬੜੇ ਵੱਖਰੇ ਗੁਣ ਨੇ। ਬਾਅਦ ਚ ਬਦਾਮ, ਬਦਾਮ ਦਾ ਸਾਰਿਆਂ ਨੂੰ ਪਤਾ ਹਨਾ, ਜੇ ਭਿਓ ਕੇ ਖਾਈਏ ਫਿਰ ਵੀ ਫਾਇਦੇਮੰਦ ਫਾਇਦੇਮੰਦ, ਜੇ ਉੱਦਾਂ ਖਾਈਏ ਫਿਰ ਵੀ। ਫਿਰ ਜਦੋਂ ਬਦਾਮ ਜਿਹੜੇ ਆ ਉੱਦਾਂ ਦੇ ਗਰਮ ਹੁੰਦੇ ਆ, ਪਰ ਜਦੋਂ ਅਸੀਂ ਇਹਦੇ ਵਿੱਚ ਪੀਸ ਦਈਦੇ ਆ, ਉਹ- ਉਹਦੀ ਜਿਹੜੀ ਤਸੀਲ ਹੁੰਦੀ ਆ ਉਹ ਠੰਡੀ ਹੋ ਜਾਂਦੀ ਆ, ਠੀਕ ਹੈ। ਦੂਜੀ ਅ, ਖਸਖਾਸ ਪਾਈ ਦੀ ਆ। ਹੁਣ ਖਸਖਾਸ 'ਚ ਬੜੇ ਬੜੇ ਗੁਣ ਨੇ, ਬੜੀ ਤਾਕਤ ਹੈ ਉਹਦੇ ਅੰਦਰ, ਠੀਕ ਹੈ। ਪਰ ਜੇ ਉਸ ਨੂੰ ਇੱਕ ਫੀਮ ਆ ਜਿੱਦਾਂ, ਉਹ ਦਵਾਈਆਂ ਦੇ ਵਿੱਚ ਕੰਮ ਆਉਂਦੀ ਆ, ਪਰ ਉਹਨੂੰ ਜੇ ਨਸ਼ੇ ਸਮਝ ਕੇ ਖਾਓਗੇ ਫਿਰ ਤੇ ਮਾੜੀ ਆ, ਹਨਾ। ਸੋ ਜਿਹੜਾ ਜਿਹੜਾ ਆਪਾਂ ਫੀਮ ਜਦੋਂ ਕੱਢ ਦਿੰਦੇ, ਫੁੱਲ ਰਹਿ ਜਾਂਦਾ ਉਹਦੇ ਵਿੱਚ, ਬਾਅਦ ਚ ਅ, ਖਸਖਾਸ ਬਣਦੀ ਉਹਦੇ ਚੋਂ, ਉਹਦੇ ਅੰਦਰ ਵੀ ਬੜੇ ਗੁਣ ਨੇ, ਹਨਾ। ਹੁਣ ਮੈਂ ਅੰਗਰੇਜ਼ੀ ਵਾਲੀ ਮੈਡਮ ਤੇ ਤਪਾਈ ਨਹੀਂ, ਮੈਂ ਤੁਹਾਨੂੰ ਇੰਗਲਿਸ਼ 'ਚ ਸਾਰਾ ਦੱਸਾਂ, ਪਰ ਜਿੰਨਾ ਕੁ ਹਨਾ ਪਤਾ ਆਪਾਂ ਨੂੰ। ਤੇ ਜਿਹੜੇ ਹੁਣ ਸੱਟਾਂ ਲੱਗ ਜਾਂਦੀਆਂ, ਉਹ ਛੇਤੀ ਛੇਤੀ ਭਰ ਜਾਂਦਾ ਇਹਦੇ ਨਾਲ। ਤੇ ਪੁਰਾਣੇ ਜ਼ਮਾਨਿਆਂ 'ਚ ਸਿੰਘ ਵਿੱਚ ਸੁੱਖਾ ਵੀ ਪਾਉਂਦੇ ਸੀ। ਸੁੱਖਾ ਪਾਉਣ ਦਾ ਰੀਜਨ ਇਹ ਹੁੰਦਾ ਸੀ ਕਿ ਜਿਹੜੇ ਹੱਥ ਵੱਢਿਆ ਜਾਂਦਾ ਬਾਬਾ ਜੀ, ਜਾਂਗਾਂ ਦੇ ਜੰਗਾਂ ਜੁੱਧਾਂ 'ਚ ਆਹੀ ਕੁਝ ਹੁੰਦਾ, ਹੋਰ ਕੁਝ ਨਹੀਂ ਹੁੰਦਾ, ਹੱਥ ਵੱਢਿਆ ਜਾਂਦਾ। ਹੁਣ ਉਹ ਜਿਹੜੀ ਦਰਦ ਆ, ਹੁਣ ਜਿਹੜੀ ਬਿਨਾਂ ਭੰਗ ਤੋਂ ਆ, ਉਹਨੇ ਤੇ ਆਪਾਂ ਦੇ ਹਨਾ ਸਿਰਫ ਜ਼ਖਮ ਸੁੱਕਣੇ, ਪਰ ਉਹ ਜ਼ਖਮ, ਉਹ ਜਿਹੜੀ ਦਰਦ ਆ ਮੌਕੇ ਤੇ ਹੀ ਜਿਹੜੀ ਦੂਰ ਕਰਨੀ, ਉਹ ਭੰਗ ਨਹੀਂ ਕਰ ਦੇਣੀ, ਪਰ ਉਹ ਸਮੇਂ ਦੀ ਲੋੜ ਸੀਗੀ ਉਹ, ਠੀਕ ਆ।
ਹੁਣ ਹੁਣ ਇਸ ਟਾਈਮ ਸਾਨੂੰ ਇਹ ਸਮੇਂ ਦੀ ਲੋੜ ਆ।
ਹੁਣ ਇਹ ਸਮੇਂ ਦੀ ਲੋੜ ਆ,
ਤੇ ਜਿਹੜੇ ਨਿਹੰਗ ਸਿੰਘਾਂ ਦੇ ਦਲਾਂ ਵਿੱਚ ਰਹਿੰਦੇ ਆ, ਹਨਾ, ਦੋ ਪਾਸੇ ਗੱਲ ਨਾ ਲੈ ਜਾਓ ਕਿ ਜਿਹੜੇ ਨਿਹੰਗ ਸਿੰਘਾਂ 'ਚ ਰਹਿੰਦੇ ਉਹਨਾਂ ਨੂੰ ਦੇਗ ਉਹਨਾਂ ਨੂੰ ਛਕਣੀ ਪੈਣੀ, ਕਿਉਂਕਿ ਉਹ ਇੱਕ ਉਹਨਾਂ ਨੇ ਵਿਰਸਾ ਸਾਂਭਿਆ। ਹੁਣ ਮਹਾਰਾਜ ਨੇ ਉਹਨਾਂ ਨੂੰ ਘੋੜਾ ਦਿੱਤਾ, ਉਹਨਾਂ ਨੇ ਘੋੜਾ ਸਾਂਭ ਲਿਆ। ਮਹਾਰਾਜ ਨੇ ਉਹਨਾਂ ਨੂੰ ਬਾਣਾ ਦਿੱਤਾ, ਉਹਨਾਂ ਨੇ ਬਾਣਾ ਸਾਂਭ ਲਿਆ। ਠੀਕ ਹੈ, ਉਹਨਾਂ ਜੋ ਦਿੱਤਾ ਉਹਨਾਂ ਨੇ ਸਾਂਭ ਲਿਆ। ਫਿਰ ਸਾਡੀ ਵਾਰੀ ਆ ਜਾਂਦੀ। ਸਾਡੇ ਵਰਗਿਆਂ ਨੂੰ ਅੰਗਰੇਜ਼ਾਂ ਨੇ ਪੱਗ ਦੇਤੀ ਨੁੱਕਰਾਂ ਵਾਲੀ, ਅਸੀਂ ਉਹ ਰੱਖ ਲਈ। ਅੰਗਰੇਜ਼ਾਂ ਨੇ ਨਿਸ਼ਾਨ ਸਾਹਿਬ ਦਾ ਜਿਹੜਾ ਪੁਰਾਣੇ ਸਮੇਂ ਦਾ ਜਿਹੜਾ ਬਣਤਰ ਸੀ ਉਹਨੂੰ ਵਿਗਾੜ ਕੇ ਥੱਲੇ ਨੂੰ ਕਰਤੀ, ਗੁਲਾਮੀ ਦੀ ਨਿਸ਼ਾਨੀ ਕਰਤੀ। ਅਸੀਂ ਅੱਜ ਵੀ ਉਹ ਨਿਸ਼ਾਨ ਸਾਹਿਬ ਨੂੰ ਪੂਜਦੇ ਹਾਂ। ਠੀਕ ਹੈ, ਨਿਸ਼ਾਨ ਸਾਹਿਬ ਤੇ ਉਹੀ ਨਾ ਜਿਹੜਾ ਪੁਰਾਤਨ ਸਮੇਂ ਤੋਂ ਤੁਰਿਆ ਆ ਰਿਹਾ, ਹਨਾ। ਹੁਣ ਨਿਸ਼ਾਨ ਸਾਹਿਬ ਦੇ ਵਿੱਚ ਕਟਾਰ, ਹਨਾ, ਕਿਰਪਾਨ ਤੇ ਢਾ ਢਾਲ ਬਣੀ ਹੁੰਦੀ ਸੀ, ਹੁਣ ਨਿਸ਼ਾਨ ਸਾਹਿਬ 'ਚ ਵਿਖਦਾ ਨਹੀਂ। ਚਲੋ ਹੁਣ ਜਿਹੜਾ ਇਹਦਾ ਕਰੇਜ਼ ਜਿਹੜਾ ਵਧਿਆ ਵਾ, ਹਨਾ, ਆਪਾਂ ਵੀਡੀਓ ਪਾਈ ਦੀ ਹੈ ਇਸ ਪ੍ਰਤੀ। ਜੋ ਬਾਅਦ 'ਚ ਸਾਨੂੰ ਅੰਗਰੇਜ਼ਾਂ ਨੇ ਸਾਡੇ ਕੋਲੋਂ ਬਾਣਾ ਲਵਾ ਕੇ ਸਾਨੂੰ ਕੈਪਰੀਆਂ ਦੇਤੀਆਂ, ਕੋਟ ਪੈਂਟ ਦੇਤਾ, ਅਸੀਂ ਉਹ ਰੱਖ ਲਿਆ। ਮਤਲਬ ਅੰਗਰੇਜ਼ਾਂ ਨੇ ਜੋ ਦਿੱਤਾ ਅਸੀਂ ਰੱਖ ਲਿਆ, ਪਰ ਨਿਹੰਗ ਸਿੰਘਾਂ ਨੂੰ ਜੋ ਮਹਾਰਾਜ ਨੇ ਦਿੱਤਾ ਉਹਨਾਂ ਨੇ ਅੰਗਰੇਜ਼ਾਂ ਦੇ ਟਾਈਮ ਵੀ ਉਹੀ ਸਾਂਭਿਆ ਤੇ ਹੁਣ ਵੀ ਉਹੀ ਸਾਂਭਦੇ ਆ।
ਤੇ ਹੁਣ ਵੀ ਸਾਂਭਦੇ ਪਏ ਹੋ, ਕਿਉਂਕਿ ਇਹ ਜਿਹੜਾ ਵਿਰਸਾ ਆ ਇਹਨੂੰ ਬੜਾ ਸਾਂਭਣ ਦੀ ਜ਼ਰੂਰਤ ਹੈ, ਕਿਉਂਕਿ ਲੋਕ ਕੋਲਡ ਡਰਿੰਕ ਬੜੇ ਉਸ ਤਰ੍ਹਾਂ ਦੇ ਹੋਰ ਜਿਹੜੇ ਪਦਾਰਥ ਖਾਂਦੇ ਨੇ, ਪੀਂਦੇ ਨੇ। ਕੀ ਲੱਗਦਾ ਨਹੀਂ ਕਿ ਉਹਦੇ ਨਾਲ ਫਿਰ ਦੁਬਾਰਾ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਇਹ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇੱਕ ਇਹਨਾਂ ਨੂੰ ਜੁੜਨਾ ਚਾਹੀਦਾ ਆਪ ਨੂੰ ਵੀ। ਕੋਸ਼ਿਸ਼ ਤੇ ਚਲੋ ਜਿਹੜੀ ਕੀਤੀ ਜਾ ਰਹੀ ਆ, ਹਨਾ, ਸਾਡੇ ਵੱਲੋਂ ਸਾਡੇ ਵੱਲੋਂ ਹਮੇਸ਼ਾ ਤੋਂ ਇਹੀ ਆ, ਕਿਉਂਕਿ ਅਸੀਂ ਗੁਰੂ ਘਰਾਂ ਦੇ ਵਿੱਚ ਚੱਲ ਜਾਓ, ਅੱਜ ਵੀ ਕਾਲੀ ਦਾਲ ਬਣਦੀ ਬਣਦੀ ਆ। ਗੁਰੂ ਘਰਾਂ 'ਚ ਚੱਲ ਜਾਓ, ਪ੍ਰਸਾਦਾ ਹੀ ਤਿਆਰ ਹੁੰਦਾ, ਉੱਥੇ ਨਿਊਡਲ ਬਰਗਰ ਨਹੀਂ ਤਿਆਰ ਹੁੰਦਾ। ਠੀਕ ਆ, ਅਸੀਂ ਤੇ ਸ਼ੁਰੂ ਤੋਂ ਕਹਿੰਦੇ ਪਏ ਆ ਕਿ ਭਾਈ ਇਹ ਇਤਿਹਾਸ ਸਾਂਭੋ। ਹੁਣ ਨਿਹੰਗ ਸਿੰਘਾਂ ਦੇ ਦਲਾਂ ਵਿੱਚ ਤੁਸੀਂ ਜਾਂਦੇ ਹੋ, ਉਹ ਅੱਜ ਤੋਂ ਦਸ ਸਾਲ ਪਹਿਲਾਂ ਵੀ ਰਗੜਾ ਲੱਗਦਾ ਸੀ, ਅੱਜ ਵੀ ਲੱਗਦਾ ਆ। ਪਰ ਹਾਂ, ਅੱਜ ਇਹ ਫਾਇਦਾ ਹੋਇਆ ਕਿ ਅਸੀਂ ਰੋਡ ਤੇ ਲਾਉਣਾ ਸ਼ੁਰੂ ਕਰਤਾ, ਇੱਕ ਨੂੰ ਕਿਰਤ ਦਾ ਜਰੀਆ ਵੀ ਬਣਾ ਲਿਆ। ਹੁਣ ਕੋਲਡ ਡਰਿੰਕ ਆ ਭਾਜੀ, ਬੋਤਲ ਆ, ਤੁਹਾਨੂੰ ਕੀ ਪਤਾ ਕਿੰਨੇ ਚਿਰ ਹੋ ਗਏ ਪੈਕ ਹੋਏ ਨੂੰ।
ਹਾਂਜੀ।
ਪਲਾਸਟਿਕ, ਹਾਂ, ਦੂਜੀ ਜਿਹੜੀ ਉਹਦੇ ਵਿੱਚ ਗੈਸ ਪਾਈ ਜਾਂਦੀ, ਪਲਾਸਟਿਕ ਖੁਰਦਾ ਆ। ਕਦੇ ਵੀ ਪਲਾਸਟਿਕ ਤੁਹਾਡੇ ਸਰੀਰ ਦਾ ਅੰਗ ਨਹੀਂ ਹੋ ਸਕਦਾ, ਲੋਹਾ ਹੋ ਸਕਦਾ ਵਾ। ਲੋਹੇ ਦੇ ਵਿੱਚ ਆਇਰਨ ਹੁੰਦੇ ਆ, ਉਹ ਲੋਹਾ ਸਾਡੇ ਸਰੀਰ ਦਾ ਅੰਗ ਹੋ ਸਕਦਾ, ਪਰ ਪਲਾਸਟਿਕ ਕਦੇ ਸਾਡੇ ਸਰੀਰ ਦਾ ਅੰਗ ਨਹੀਂ ਹੋ ਸਕਦਾ। ਫਿਰ ਵੀ ਅਸੀਂ ਪਲਾਸਟਿਕ ਪੀ ਜਾਂਦੇ ਹਾਂ। ਠੀਕ ਆ, ਸੋ ਸਾਨੂੰ ਸਰਦਾਈ ਛਕਣੀ ਚਾਹੀਦੀ ਆ, ਇਹ ਇੱਕ ਵਧੀਆ ਵਾ ਤੁਹਾਡੇ ਸਰੀਰ ਵਾਸਤੇ ਵੀ। ਠੀਕ ਆ, ਦੂਜੀ ਇਹ ਤੁਹਾਡਾ ਵਿਰਸਾ ਆ। ਠੀਕ ਆ, ਆਪਣੇ ਵਿਰਸੇ ਨੂੰ ਸਾਂਭੋਗੇ ਤੇ ਤੁਹਾਡਾ ਕੋਈ ਢਾਹ ਢਾਹ ਨਹੀਂ ਲਾ ਸਕਦਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਰੀਰ ਛੱਡਣ ਲੱਗੇ, ਉਹਨਾਂ ਨੇ ਕਿਹਾ ਸੀ, ਸਿੰਘੋ ਤਿੰਨ ਚੀਜ਼ਾਂ ਨਾ ਤਿਆਗਿਓ, ਤੁਹਾਡਾ ਕੋਈ ਕੁਝ ਨਹੀਂ ਵਿਗਾੜ। ਦੋ ਚੀਜ਼ਾਂ ਨਾ ਤਿਆਗਿਓ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਕਹਿੰਦੇ ਕੀ? ਕਹਿੰਦੇ ਸ਼ਾਸਤਰ ਤੇ ਸ਼ਾਸਤਰ। ਅਸੀਂ ਇੰਨੇ ਵੱਡੇ ਲਾਂ ਤੇ ਅਸੀਂ ਦੋਵੇਂ ਛੱਡਤੇ, ਅਸੀਂ ਸ਼ਸਤਰ ਵਿਦਿਆ ਵੀ ਛੱਡਤੀ, ਅਸੀਂ ਗ੍ਰੰਥ ਪੜ੍ਹਨੇ ਸ਼ਾਸਤਰ ਵੀ ਛੱਡਤੇ, ਤੇ ਅੱਜ ਸਾਨੂੰ ਡਾਂਗਾ ਪੈਂਦੀਆਂ। ਠੀਕ ਹੈ ਨਾ, ਇਹੀ ਕਾਰਨ। ਜੇ ਭਈਆ ਭਈਆ ਆ ਕੇ, ਹਨਾ, ਇੱਕ ਸਰਦਾਰ ਨੂੰ ਪੰਜ ਭਈਆ ਆ ਕੇ ਕੁੱਟਦੇ, ਤੁਸੀਂ ਭਈਏ ਦੀ ਗਲਤੀ ਕਿਉਂ? ਮੈਂ ਨਹੀਂ ਗਲਤੀ ਮੰਨਦਾ, ਮੈਂ ਸਰਦਾਰ ਦੀ ਗਲਤੀ ਮੰਨਦਾ। ਕਿਉਂ ਭਾਈ, ਤੈਨੂੰ ਜਦੋਂ ਦਿੱਤੀ ਕਿਰਪਾਨ ਆ, ਤੈਨੂੰ ਦਿੱਤੀ ਸ਼ਸਤਰ ਵਿਦਿਆ, ਹੁਣ ਤੈਨੂੰ ਡਾਂਗ ਘੁਮਾਉਣੀ ਆਉਂਦੇ, ਭਾਵੇਂ ਪੰਜ ਦੀ ਥਾਂ ਵੀਹ ਆ ਜਾਣ, ਤਾਂ ਨਹੀਂ ਤਾਂ ਨਹੀਂ ਤੈਨੂੰ ਕੋਈ ਹੱਥ ਲਾ ਸਕਦਾ। ਜਦੋਂ ਅਸੀਂ ਸ਼ਸਤਰ ਵਿਦਿਆ ਛੱਡ ਦਾਂਗੇ ਫਿਰ ਹੀ ਛਿੱਤਰ ਖਾਵਾਂਗੇ। ਜਦੋਂ ਮਹਾਰਾਜ ਦੇ ਬਚਨਾਂ ਤੋਂ ਦੂਰ ਹੁੰਦੇ ਆ ਫਿਰ ਛਿੱਤਰ ਖਾਂਦੇ ਆ।
ਤੂਫਾਨ ਸਿੰਘ ਕਦੋਂ ਦੀ ਕਿਰਤ ਕਰ ਰਹੇ ਨੇ ਇੱਥੇ ਬੈਠ ਕੇ?
ਤੂਫਾਨ ਸਿੰਘ ਇੱਥੇ ਬਹਿ ਕੇ ਕਿਰਤ ਨਹੀਂ, ਕਿ- ਤੂਫਾਨ ਸਿੰਘ ਬੜੀ ਚਿਰਾਂ ਦਾ ਕਿਰਤ ਕਰਦਾ ਪਿਆ। ਤੂਫਾਨ ਸਿੰਘ ਆਪਣੇ ਸੱਤ ਸਾਲ ਦੀ ਉਮਰ 'ਚ ਦਰਬਾਰ ਸਾਹਿਬ ਦੇ ਲਾਗੇ ਰੁਮਾਲ ਵੇਚਣੇ ਸ਼ੁਰੂ ਕਰਤੇ ਸੀ। ਬਾਰਾਂ ਸਾਲ ਦੀ ਉਮਰ 'ਚ ਟ੍ਰੇਨਾਂ 'ਚ ਜਾ ਕੇ ਖਿਡੌਣੇ ਵੇਚਣੇ ਸ਼ੁਰੂ ਕਰਤੇ ਸੀ।
ਇਹ ਇਹ ਕਿੰਨਾ ਕੁ ਫਾਇਦਾ ਦਿੰਦਾ ਗਰਮੀਆਂ ਦੇ ਵਿੱਚ ਜਾਂ ਅ, ਜਾਂ ਡਰਿੰਕ ਹੈ, ਕਿੰਨੀ ਕੁ ਫਾਇਦਾ ਦਿੰਦੀ ਹੈ?
ਇਹ ਗਰਮੀਆਂ ਦੇ ਵਿੱਚ ਪੂਰੇ ਫਾਇਦੇ ਦਿੰਦੀ ਹੈ ਜੀ। ਇਹ ਤਸੀਰ ਇਹਦੀ ਠੰਡੀ ਹੁੰਦੀ ਆ, ਠੀਕ ਹੈ। ਇਹਨੂੰ ਪੀਣ ਦੇ ਨਾਲ ਪਹਿਲਾਂ ਸਰੀਰ ਦੇ ਵਿੱਚ ਅ, ਜਿਹੜੀ ਅ, ਠੰਡਕ ਪੈਂਦੀ ਆ, ਠੀਕ ਆ, ਗਰਮੀਆਂ 'ਚ। ਦੂਜਾ ਤੁਸੀਂ ਸ- ਸਾਰੀ ਦਿਹਾੜੀ ਭੱਜੀ ਫਿਰੋ ਰੋਡ ਤੇ, ਇੱਕ ਵਾਰੀ ਮੇਰੇ ਕੋਲ ਗਲਾਸ ਚੱਕ ਕੇ, ਠੀਕ ਹੈ, ਤੁਹਾਨੂੰ ਭੁੱਖ ਵੀ ਨਹੀਂ ਲੱਗੂਗੀ।
ਸਿਰਫ ਲੋਹੇ ਦੇ ਗਲਾ- ਅ, ਚ- ਬਾਟੇ 'ਚ ਵੀ ਦਿੰਦੇ ਹੋ ਕਿਸੇ ਨੂੰ ਲੋੜ ਪਵੇ ਤਾਂ?
ਮੈਂ ਸਰਬ ਲੋਹੇ ਦੇ ਵੀ ਬਾਟੇ 'ਚ ਵੀ ਦਿੰਦਾ, ਪਰ ਅ, ਆਪਾਂ ਡਿਸਪੋਜ਼ਲ ਵਰਤੀਦਾ। ਹੁਣ ਸਾਡੇ ਜਿਹੜੇ ਲੋਕ ਆ ਨਾ, ਮੈਂ ਤੁਹਾਨੂੰ ਐਵੇਂ ਕਵਾਂ, ਹੁਣ ਬਾਟਾ ਆ, ਅਸੀਂ ਬਾਟਾ ਧੋ ਦਿੰਦੇ ਆ ਹਨਾ ਪਾਣੀ ਨਾਲ। ਹੁਣ ਕਈਆਂ ਨੇ ਕਿ ਭਾਈ ਇਹਨੂੰ ਸਰਫ ਨਾ ਮਾਂਜੋ, ਹੁਣ ਬਾਟੇ ਥੋੜ੍ਹਾ ਨਾ ਸਰਫ ਨਾਲ ਮਾਂਜੇ ਜਾਂਦੇ ਹੁੰਦੇ ਸੀ ਪੁਰਾਣੇ। ਸੋ ਤਾਂ ਕਰਕੇ ਇਹਨਾਂ ਦਾ ਖਹਿੜਾ ਛਡਾਉਣ ਵਾਸਤੇ ਆਪਾਂ ਡਿਸਪੋਜ਼ਲ ਵਰਤ ਲਈਦਾ ਵਾ, ਠੀਕ ਹੈ, ਡਿਸਪੋਜ਼ਲ ਨਾਲ ਛਕ ਲੈਂਦੇ ਸਾਰੇ।
ਤੇ ਕਿੰਨੇ ਕੁ ਦਾ ਗਲਾਸ ਪੈਂਦਾ ਤੂਫਾਨ ਸਿੰਘ ਜੀ?
ਮੈਂ ਤੀਹ ਰੁਪਏ ਦਾ ਗਲਾਸ ਛਕਾਉਂਦਾ ਜੀ।
ਅੱਛਾ।
ਸਾਰਿਆਂ ਨੂੰ।
ਤੇ ਫਿਰ ਸਵੇਰ ਤੋਂ ਸ਼ਾਮ ਤੱਕ ਇੱਥੇ ਹੀ ਫਿਰ?
ਹਾਂਜੀ, ਇੱਥੇ ਹੀ ਹੈ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਤੂਫਾਨ ਸਿੰਘ ਹੋਣੇ ਜਿਹੜੇ ਨੇ ਉਹ ਜ਼ਰੂਰ ਕਿਰਤ ਕਰਦੇ ਹੋਏ ਨਜ਼ਰ ਆ ਰਹੇ ਨੇ। ਬੇਸ਼ੱਕ ਛੋਟੀ ਉਮਰ ਤੋਂ ਹੀ ਇਹਨਾਂ ਵੱਲੋਂ ਕਿਰਤ ਕਰਕੇ ਜਿਹੜਾ ਸੀਗਾ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਂਦਾ ਸੀ, ਲੇਕਿਨ ਕਿਤੇ ਨਾ ਕਿਤੇ ਅ, ਜੋ ਵੱਡੀ ਅ, ਇੱਕ, ਅ, ਤੂਫਾਨ ਸਿੰਘ ਦੀ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਸਨ, ਉਹ ਇਸ ਕਰਕੇ ਹੋਈਆਂ ਸਨ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਵੱਲੋਂ ਹਿੱਸਾ ਲਿੱਤਾ ਗਿਆ ਸੀ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤੇ ਅੰਮ੍ਰਿਤਸਰ ਦੇ ਗੋਲਡਨ ਗੇਟ ਲਾਗੇ ਜਿਹੜਾ ਹੈ ਉਹ ਪਹੁੰਚ ਕੇ ਅ, ਜਿਹੜਾ ਇਹਨਾਂ ਵੱਲੋਂ ਜਿਹੜੀ ਸੀਗੀ ਇਹਦੀ ਅ, ਸ਼ੁਰੂਆਤ ਜਿਹੜੀ ਹੈ ਕੀਤੀ ਗਈ। ਤੁਹਾਨੂੰ ਇੱਕ ਵਾਰ ਚੀਜ਼ਾਂ ਦਿਖਾ ਦਿੰਦੇ ਆ ਕਿ ਕਿਹੜੀਆਂ ਕਿਹੜੀਆਂ ਇਸ ਵਿੱਚ ਚੀਜ਼ਾਂ ਜਿਹੜੀਆਂ ਨੇ ਪੈਂਦੀਆਂ ਨੇ, ਜਿਸ ਤਰ੍ਹਾਂ ਕਿ ਗੁੜ ਹੈ, ਉਸ ਤੋਂ ਬਾਅਦ ਖਸਖਾਸ ਹੈ, ਉਸ ਤੋਂ ਬਾਅਦ ਸੌਂਫ ਹੈ, ਉਸ ਤੋਂ ਬਾਅਦ ਅ, ਜੋ ਅ, ਕੀ, ਅ, ਬਦਾਮ ਹੈ, ਉਸ ਤੋਂ ਬਾਅਦ ਗ- ਮਗਜ ਨੇ, ਉਸ ਤੋਂ ਬਾਅਦ ਲਾਚੀਆਂ ਨੇ ਤੇ ਕਾਲੀ ਮਿਰਚ ਹੈ। ਕਿਉਂਕਿ ਇਹ ਪੁਰਾਤਨ ਅ, ਵਿਰਸਾ ਸੀਗਾ, ਪੁਰਾਤਨ ਵਿਰਸੇ ਦੇ ਦੌਰਾਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਇਸਤੇਮਾਲ ਕੀਤੀਆਂ ਜਾਂਦੀਆਂ ਸਨ ਤੇ ਤਦੇ ਲੋਕ ਜਿਹੜੇ ਸੀਗੇ ਉਹ ਲੰਮੇ ਚਿਰ ਤੱਕ ਜਿਹੜੀ ਉਮਰ ਜਿਹੜੀ ਸੀਗੀ ਉਹ ਭੋਗਦੇ ਹੋਏ ਨਜ਼ਰ ਆਉਂਦੇ ਸਨ। ਲੇਕਿਨ ਹੁਣ ਸਾਡੀ ਜਿਹੜੀ ਜ਼ਿੰਦਗੀ ਹੈ ਔਰ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕੋਲਡ ਡਰਿੰਕਸ ਜਿਹੜੀਆਂ ਨੇ ਉਹ ਅ, ਜ਼ਿਆਦਾ ਘਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਕਰਕੇ ਹੁਣ ਜਿਹੜਾ ਹੈ ਕਈ ਅ, ਲੋਕ ਜਿਹੜੇ ਨੇ ਉਹ ਜ਼ਰੂਰ ਅ, ਇਸ ਪੁਰਾਤਨ ਵਿਰਸੇ ਦੇ ਨਾਲ ਜੁੜਦੇ ਹੋਏ ਵੀ ਅ, ਨਜ਼ਰ ਆਉਂਦੇ ਹੋ ਸਕਦੇ ਨੇ। ਤੁਹਾਨੂੰ ਇੱਕ ਵਾਰ ਅ, ਜ਼ਰੂਰ ਦਿਖਾਵਾਂਗੇ ਕਿ ਜਦੋਂ ਤਿਆਰ ਹੋ ਜਾਂਦੀ ਹੈ ਸ਼ਰਦਾਈ ਤੇ ਉਹ ਅ, ਕਿਸ ਤਰ੍ਹਾਂ ਦਾ ਲਿਕੁਇਡ ਜਿਹੜਾ ਹੈ ਉਹ ਜ਼ਰੂਰ ਅ, ਬਣ ਜਾਂਦਾ ਹੈ। ਅ, ਤੂਫਾਨ ਸਿੰਘ ਜੀ, ਇੱਕ ਵਾਰੀ ਗਲਾਸ 'ਚ ਦਿਖਾਓਗੇ ਕਿ ਕਿਸ ਤਰ੍ਹਾਂ ਦਾ ਲਿਕੁਇਡ ਜਿਹੜਾ ਫਿਰ ਬਾਅਦ 'ਚੋਂ ਬਣ ਜਾਂਦਾ ਹੈ, ਤੀਹ ਰੁਪਏ ਦਾ ਤੁਸੀਂ ਦਿੰਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਹੁਣ ਤੂਫਾਨ ਹਾਂਜੀ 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 ਦੁੱਧ ਦਾ ਵੀ ਜਿਹੜਾ ਇਸਤੇਮਾਲ ਜਿਹੜਾ ਹੈ ਉਹ ਕੀਤਾ ਜਾਂਦਾ।
ਦੁੱਧ ਵੀ ਪੈਂਦਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਅ, ਦਾ ਜਿਹੜਾ ਹੈ ਉਹ ਜ਼ਰੂਰ ਸ਼ਰਦਾਈ ਦਾ ਟੇਸਟ ਜਿਹੜਾ ਹੈ ਜ਼ਰੂਰ
ਠੰਡੀ ਹੁੰਦੀ, ਅ, ਚਿੱਟੀ ਹੁੰਦੀ ਆ।
ਹਾਂ।
ਇਹਦਾ ਇਸ ਪ੍ਰਕਾਰ ਦਾ ਰੰਗ ਤਾਂ ਹੋਇਆ ਕਿਉਂਕਿ ਅਸੀਂ ਇਹਦੇ 'ਤੇ ਸ਼ੱਕਰ ਪਾਈ ਦੀ ਆ।
ਹਾਂ।
ਠੀਕ ਹੈ ਜੀ। ਇਹ ਕੋਈ ਸ਼ੂਗਰ ਵਾਲਾ ਬੰਦਾ ਵੀ ਪੀ ਸਕਦਾ ਵਾ, ਠੀਕ ਹੈ। ਕੋਈ ਇਹ ਭੁਲੇਖਾ ਨਾ ਰੱਖੇ ਕਿ ਇਹਦੇ 'ਚ ਭੰਗ ਪਾਈ ਜਾਂਦੀ ਆ।
ਹਾਂ।
ਤੂਫਾਨ ਸਿੰਘ ਕੋ ਕਦੇ ਭੰਗ ਨਹੀਂ ਮਿਲੂਗੀ ਤੁਹਾਨੂੰ। ਤੂਫਾਨ ਸਿੰਘ ਕੋ ਬਦਾਮਾਂ ਵਾਲੀ ਸਰਦਾਈ ਮਿਲੂਗੀ।
ਬੀਬੀਆਂ ਵੀ ਪੀ ਸਕਦੀਆਂ, ਸਾਡੇ ਛੋਟੇ ਛੋਟੇ ਭਚੰਗੀ ਬੱਚੇ ਵੀ ਛਕ ਸਕਦੇ ਆ ਤੇ ਬਜ਼ੁਰਗ ਵੀ ਸਾਰੇ ਛਕ ਸਕਦੇ ਆ, ਕਿਉਂਕਿ ਇਹ ਜਿਹੜਾ ਬਹੁਤ ਵੱਡਾ ਭੁਲੇਖਾ ਲੋਕਾਂ 'ਚ।
ਹਾਂ, ਬਿਲਕੁਲ ਬਿਲਕੁਲ। ਕਿੱਥੇ ਕਿਤੇ ਤੁਹਾ ਤੁਸੀਂ ਕਿੱਥੇ ਕਿਤੇ ਤੁਹਾਡਾ ਸੈਟਅਪ ਲਾਇਆ ਤੁਸੀਂ?
ਇਹ ਸਾਡਾ ਗੋਲਡਨ ਗੇਟ ਦੇ ਬਿਲਕੁਲ ਥੱਲੇ ਜੀ।
ਬਿਲਕੁਲ ਗੋਲਡਨ ਗੇਟ ਦੇ ਲਾਗੇ ਤੁਸੀਂ ਆ ਕੇ ਇਹ ਸ਼ਰਦਾਈ ਛਕੋ ਤੇ ਨਾਲੇ ਪੁਰਾਤਨ ਜਿਹੜੀ ਸ਼ਰਦਾਈ ਆ, ਜੋ ਲਿਕ ਜੋ ਸਾਡਾ ਲਿਕੁਇਡ ਹੈ, ਉਹਨੂੰ ਜ਼ਰੂਰ ਪੀਣਾ ਚਾਹੀਦਾ ਤਾਂ ਜੋ ਕਿ ਅਸੀਂ ਜ਼ਰੂਰ ਤਰੋਤਾਜ਼ਾ ਰਹਿ ਸਕੀਏ ਅਤੇ ਲੰਮਾ ਚਿਰ ਜਿਹੜੀ ਸਾਡੀ ਜ਼ਿੰਦਗੀ ਜਿਹੜੀ ਆ ਉਹ ਜੀ ਸਕੀਏ। ਅਸੀਂ ਇਸੇ ਤਰ੍ਹਾਂ ਦੀਆਂ ਨਵੀਆਂ ਹੋਰ ਵੀਡੀਓ ਦੇ ਨਾਲ ਤੁਹਾਨੂੰ ਜ਼ਰੂਰ ਰੂਬਰੂ ਕਰਾਵਾਂਗੇ ਤੇ ਨਾਲ ਹੀ ਅੰਮ੍ਰਿਤਸਰ ਦੇ ਜ਼ਾਇਕਿਆਂ ਦੇ ਨਾਲ ਵੀ ਜ਼ਰੂਰ ਮਿਲਾਵਾਂਗੇ। ਧੰਨਵਾਦ।